ਸਤਿ ਸ਼੍ਰੀ ਅਕਾਲ ਜੀ, ਐਨ ਆਰ I T V ਨਾਲ ਜੁੜਿਓ ਤੁਸੀਂ। ਵੱਡੀ ਖਬਰ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨਾਲ ਜੁੜੀ ਹੋਈ ਹੈ। ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਰਹੇ ਨੇ। ਤਾਂ ਜਿੱਥੇ ਲੰਬੇ ਸਮੇਂ ਤੋਂ ਵਿਵਾਦ ਆ ਜਿਹੜਾ ਉਹਨਾਂ ਦਾ ਬਣਿਆ ਹੋਇਆ ਅਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਵੱਲੋਂ ਕਈ ਵਾਰ ਉਹਨਾਂ ਨੂੰ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਦੇ ਹੁਕਮ ਦਿੱਤੇ ਗਏ, ਪਰ ਉਸ ਤੋਂ ਬਾਅਦ ਹੁਣ ਸਭ ਤੋਂ ਪਹਿਲਾਂ ਸਭ ਤੋਂ ਪਹਿਲਾਂ ਉਹ ਤਸਵੀਰਾਂ ਤੁਹਾਡੇ ਨਾਲ ਸਾਂਝੀਆਂ ਕਰ ਰਹੇ ਹਾਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅੱਜ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋਣ ਪਹੁੰਚੇ ਨੇ ਤੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨੂੰ ਉਹ ਮਿਲਣਗੇ। ਜਿੱਥੇ ਇੱਕ ਪਾਸੇ ਲੰਬੇ ਸਮੇਂ ਤੋਂ ਉਹਨਾਂ ਦਾ ਵਿਵਾਦ ਬਣਿਆ ਹੋਇਆ, ਇੱਥੋਂ ਤੱਕ ਕਿ ਸ਼੍ਰੀ ਅਕਾਲ ਤਖ਼ਤ ਸਾਹਿਬ ਤੋਂ ਹੁਕਮ ਹੋਏ ਹੋਏ ਨੇ ਕਿ ਉਹਨਾਂ ਦਾ ਬਾਈਕਾਟ ਕੀਤਾ ਜਾਵੇ, ਤਾਂ ਅੱਜ ਕੀ ਬਾਈਕਾਟ ਖਤਮ ਹੋਣ ਜਾ ਰਿਹਾ? ਤਾਂ ਇਹ ਵੱਡੀ ਖਬਰ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਰਹੇ ਨੇ ਤੇ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਕੁਲਦੀਪ ਸਿੰਘ ਗੜਗੱਜ ਨਾਲ ਮੁਲਾਕਾਤ ਕਰਨਗੇ। ਤਾਂ ਦੱਸ ਦਈਏ ਕਿ ਉਹਨਾਂ ਦਾ ਲੰਬੇ ਸਮੇਂ ਤੋਂ ਜਿਹੜਾ ਮਾਮਲਾ ਬਣਿਆ ਹੋਇਆ, ਤਾਂ ਉਸ ਦੇ ਚੱਲਦਿਆਂ ਬੀਤੇ ਸਮੇਂ ਦੇਖਿਆ ਗਿਆ ਹੈ ਕਿ ਜੋ ਧਾਰਮਿਕ ਸੰਕਟ ਬਣਿਆ ਹੋਇਆ, ਜੋ ਕਿ ਧਰਮ ਜਿਹੜਾ ਪਰਿਵਰਤਨ ਕੀਤਾ ਜਾ ਰਿਹਾ ਹੈ ਦਿਨ, ਤਾਂ ਉਸੇ ਦੇ ਚੱਲਦਿਆਂ ਕੁਲਦੀਪ ਸਿੰਘ ਗੜਗੱਜ ਜਥੇਦਾਰ ਸਾਹਿਬ ਵੱਲੋਂ ਅਪੀਲ ਕੀਤੀ ਗਈ ਸੀ ਕਿ ਸਾਰੇ ਪ੍ਰਚਾਰਕ ਇੱਕ ਹੋਣ ਅਤੇ ਵੱਡੇ ਪੱਧਰ ਤੇ ਇਕਜੁੱਟਤਾ ਦਿਖਾ ਕੇ ਜਿਹੜਾ ਸਿੱਖੀ ਦਾ ਪ੍ਰਚਾਰ ਕੀਤਾ ਜਾਵੇ। ਤਾਂ ਉਸੇ ਦੇ ਚੱਲਦਿਆਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨੇ ਉਹਨਾਂ ਦੇ ਬਿਆਨ ਦਾ ਸਵਾਗਤ ਕੀਤਾ ਸੀ ਅਤੇ ਉਹਨਾਂ ਨੇ ਕਿਹਾ ਸੀਗਾ ਕਿ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਜਿਹੜੇ ਆਪਣਾ ਪੱਖ ਰੱਖਣ ਆ ਕੇ। ਤਾਂ ਕੁਲਦੀਪ ਸਿੰਘ ਗੜਗੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਇਹ ਗੱਲ ਕਹੀ ਸੀ, ਬਿਆਨ ਦਿੱਤਾ ਗਿਆ ਸੀ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਵੀ ਆਪਣਾ ਪੱਖ ਰੱਖਣ ਆ ਕੇ ਅਤੇ ਸਪਸ਼ਟੀਕਰਨ ਦੇਣ ਜੋ ਉਹਨਾਂ ਨੇ ਬੀਤੇ ਸਮੇਂ ਦਰਮਿਆਨ ਜਿਹੜੇ ਸੰਗਤ ਵਿੱਚ ਗੱਲਬਾਤ ਕੀਤੀ ਹੈ। ਤਾਂ ਉਸੇ ਦੇ ਚੱਲਦੇ ਅੱਜ ਸ਼੍ਰੀ ਅਕਾਲ ਤਖ਼ਤ ਸਾਹਿਬ ਤੇ ਪੇਸ਼ ਹੋ ਰਹੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ। ਤਾਂ ਇਹ ਲੰਬੇ ਸਮੇਂ ਤੋਂ ਵਿਵਾਦ ਆ ਉਹਨਾਂ ਦਾ ਚੱਲ ਰਿਹਾ ਸੀ, ਤਾਂ ਅੱਜ ਕਿਤੇ ਨਾ ਕਿਤੇ ਲੱਗਦਾ ਹੈ ਕਿ ਧਾਰਮਿਕ ਇਕੱਤਰ ਜਿਹੜੇ ਆ ਇਕੱਠ ਦੇ ਲਈ, ਏਕਤਾ ਲਈ, ਧਾਰਮਿਕ ਏਕਤਾ ਲਈ ਜਿਹੜੇ ਆ ਵੱਡਾ ਅੱਜ ਕੋਈ ਐਲਾਨ ਹੋ ਸਕਦਾ, ਕਿਉਂਕਿ ਕਾਫੀ ਜਿਹੜੇ ਆ ਸਮੱਸਿਆਵਾਂ ਵਿੱਚ ਜਿਹੜਾ ਸਿੱਖ ਪੰਥ ਦਿਖ ਰਿਹਾ, ਕਾਫੀ ਜਿਹੜੇ ਹੁਣ ਤੱਕ ਸਵਾਲ ਖੜੇ ਹੁੰਦੇ ਰਹੇ ਆ। ਤਾਂ ਉੱਥੇ ਦੱਸ ਦਈਏ ਕਿ ਢੱਡਰੀਆਂ ਵਾਲੇ ਅਤੇ ਦਮਦਮੀ ਟਕਸਾਲ ਵਿਚਕਾਰ ਲੰਬੇ ਸਮੇਂ ਤੋਂ ਚੱਲ ਰਿਹਾ ਟਕਰਾਅ ਮੁੱਖ ਤੌਰ ਤੇ ਸਿੱਖ ਪਰੰਪਰਾਵਾਂ ਅਤੇ ਅਭਿਆਸਾਂ ਤੇ ਵੱਖੋ ਵੱਖਰੇ ਵਿਚਾਰਾਂ ਦੇ ਦੁਆਲੇ ਘੁੰਮਦਾ ਰਿਹਾ ਹੈ। ਧੂਮਾ ਗੁਰੂ ਗ੍ਰੰਥ ਸਾਹਿਬ ਦੇ ਨਾਲ ਨਾਲ ਦਸਮ ਗ੍ਰੰਥ ਦੇ ਪਾਠ ਦਾ ਸਮਰਥਨ ਕਰਦੇ ਨੇ, ਜੋ ਕਿ ਧੂਮਾ ਨੇ ਦਮਦਮੀ ਟਕਸਾਲ ਦੇ ਆਗੂ, ਉਹਨਾਂ ਵੱਲੋਂ ਜਿਹੜੇ ਆ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਤੋਂ ਇਲਾਵਾ ਦਸਮ ਗੁਰੂ ਗ੍ਰੰਥ ਸਾਹਿਬ ਦੇ ਜਿਹੜੇ ਆ ਉਹ ਪਾਠ ਦਾ ਸਮਰਥਨ ਕਰਦੇ ਨੇ ਤੇ ਨਾਲ ਹੀ ਸੱਤ ਬਾਣੀਆਂ ਦੇ ਪਾਠ ਵਰਗੇ ਰਸਮੀ ਅਭਿਆਸਾਂ ਤੇ ਜ਼ੋਰ ਦਿੰਦੇ ਨੇ। ਦੂਜੇ ਪਾਸੇ ਢੱਡਰੀਆਂ ਵਾਲੇ ਸਿੱਖ ਪਰੰਪਰਾਵਾਂ ਦੀ ਆਪਣੀ ਵਿਆਖਿਆ ਅਨੁਸਾਰ ਪੰਜ ਬਾਣੀਆਂ ਦੇ ਪਾਠ ਉੱਤੇ ਹੀ ਜਿਹੜਾ ਜ਼ੋਰ ਦਿੰਦੇ ਨੇ ਕਿ ਪੰਜ ਬਾਣੀਆਂ ਦਾ ਪਾਠ ਹੀ ਕਰਨਾ ਚਾਹੀਦਾ। ਤਾਂ ਇਹ ਇੱਕ ਵੱਡੀ ਤਕਰਾਰ ਬਣੀ ਹੋਈ ਸੀ। ਹੁਣ ਤੱਕ ਦੋਵਾਂ ਧਿਰਾਂ ਦਰਮਿਆਨ ਤਣਾਅ ਇਹਨਾਂ ਦੋਸ਼ਾਂ ਕਾਰਨ ਵਧਿਆ ਕਿ ਢੱਡਰੀਆਂ ਵਾਲਿਆਂ ਪ੍ਰਸਿੱਧ ਜਿਹੜੇ ਆ ਫਿਲਮੀ ਧੁਨਾਂ ਦੀ ਤਰਜ਼ ਦੇ ਆਧਾਰ ਤੇ ਕੱਚੀ ਬਾਣੀ ਦਾ ਪਾਠ ਕਰਦੇ ਹਨ, ਗੁਰਬਾਣੀ ਨੂੰ ਤੋ ਤਰੋੜ ਮਰੋੜ ਕੇ ਪੇਸ਼ ਕਰਨ ਕਰਦੇ ਹਨ ਅਤੇ ਅੰਮ੍ਰਿਤ ਵੇਲਾ, ਸਵੇਰ ਦੀ ਅਰਦਾਸ ਅਤੇ ਨਾਮ ਸਿਮਰਨ ਵਰਗੀਆਂ ਰਵਾਇਤਾਂ ਪ੍ਰਥਾ ਪ੍ਰਥਾਵਾਂ ਨੂੰ ਰੱਦ ਕਰਨ ਉੱਤੇ ਜ਼ੋਰ ਦਿੰਦੇ ਨੇ। ਤਾਂ ਇਹ ਇੱਕ ਦੋਸ਼ ਲੱਗੇ ਸੀ ਭਾਈ ਰਣਜੀਤ ਸਿੰਘ ਤੇ, ਪਰ ਉੱਥੇ ਹੀ ਜਿਵੇਂ ਜਿਵੇਂ ਹੁਣ ਪ੍ਰਚਾਰ ਹੈ ਜਿਹੜਾ ਉਹ ਵੱਧ ਰਿਹਾ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦਾ, ਤਾਂ ਕਿਤੇ ਨਾ ਕਿਤੇ ਜੋ ਨਰਮੀ ਆ ਹੁਣ ਉਹ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਦਿਖਾਈ ਜਾ ਰਹੀ ਹੈ। ਤੇ ਕਿਉਂਕਿ ਬੀਤੇ ਦਿਨ ਹੀ ਸ਼੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਵੱਲੋਂ ਵੀ ਕਿਹਾ ਗਿਆ ਸੀ ਕਿ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਆਪ ਆ ਕੇ ਢੱਡਰੀਆਂ ਵਾਲੇ ਆ ਕੇ ਆਪਣਾ ਪੱਖ ਰੱਖਣ, ਤਾਂ ਸ਼੍ਰੀ ਅਕਾਲ ਤਖਤ ਸਾਹਿਬ ਤੋਂ ਹੁਕਮ ਹੋਏ ਸੀ। ਸਾਲ ਵੀਹ ਸੌ ਉੱਨੀ ਅਤੇ ਵੀਹ ਸੌ ਵੀਹ ਦੌਰਾਨ ਢੱਡਰੀਆਂ ਵਾਲੇ ਤੇ ਸਿੱਖ ਇਤਿਹਾਸ ਅਤੇ ਸਿੱਖ ਸਿਧਾਂਤਾਂ ਸੰਬੰਧੀ ਤੋੜ ਮਰੋੜ ਕੇ ਉਪਦੇਸ਼ ਦੇਣ ਦੇ ਦੋਸ਼ ਲਾਉਂਦਿਆਂ ਸ਼ਿਕਾਇਤਾਂ ਆਈਆਂ ਸਨ। ਅਕਾਲ ਤਖਤ ਵੱਲੋਂ ਗਠਿਤ ਇੱਕ ਸਬ ਕਮੇਟੀ ਨੇ ਢੱਡਰੀਆਂ ਵਾਲਿਆਂ ਨੂੰ ਆਪਣੇ ਬਿਆਨਾਂ ਉੱਤੇ ਸਫਾਈ ਦੇਣ ਲਈ ਵਾਰ-ਵਾਰ ਤਲਬ ਕੀਤਾ, ਪਰ ਉਹਨਾਂ ਨੇ ਤਿੰਨ ਵਾਰ ਤੈਅ ਮੀਟਿੰਗਾਂ ਵਿੱਚ ਸ਼ਾਮਲ ਹੋਣ ਤੋਂ ਲਾਂਭੇ ਰਹਿਣ ਦਾ ਬਿਹਤਰ ਸਮਝਿਆ। ਸਬ ਕਮੇਟੀ ਵੱਲੋਂ ਢੱਡਰੀਆਂ ਵਾਲਿਆਂ ਖਿਲਾਫ ਦਿੱਤੀ ਰਿਪੋਰਟ ਦੇ ਆਧਾਰ ਤੇ ਅਕਾਲ ਤਖਤ ਨੇ ਚੌਵੀ ਅਗਸਤ ਵੀਹ ਸੌ ਵੀਹ ਨੂੰ ਇੱਕ ਹੁਕਮਨਾਮਾ ਜਾਰੀ ਕੀਤਾ, ਜਿਸ ਵਿੱਚ ਸਿੱਖ ਭਾਈਚਾਰੇ ਨੂੰ ਮਾਫੀ ਮੰਗੇ ਜਾਣ ਤੱਕ ਢੱਡਰੀਆਂ ਵਾਲੇ ਦਾ ਬਾਈਕਾਟ ਕਰਨ ਦੀ ਅਪੀਲ ਕੀਤੀ, ਪਰ ਉਹ ਅਜੇ ਤੱਕ ਸਪਸ਼ਟੀਕਰਨ ਦੇਣ ਲਈ ਪੇਸ਼ ਨਹੀਂ ਹੋਏ ਸਨ। ਤਾਂ ਅੱਜ ਉਹ ਦਿਨ ਆਇਆ ਕਿ ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਆਪਣਾ ਪੱਖ ਰੱਖਣ ਦੇ ਲਈ ਤੇ ਸਪਸ਼ਟੀਕਰਨ ਦੇਣ ਦੇ ਲਈ ਅਕਾਲ ਤਖਤ ਸਾਹਿਬ ਪਹੁੰਚੇ ਨੇ ਤੇ ਅੱਜ ਕੁਲਦੀਪ ਸਿੰਘ ਗੜਗੱਜ ਨੂੰ ਮਿਲ ਰਹੇ ਨੇ। ਤਸਵੀਰਾਂ ਤੁਸੀਂ ਦੇਖ ਸਕਦੇ ਹੋ। ਹਾਲ ਹੀ ਵਿੱਚ ਢੱਡਰੀਆਂ ਵਾਲਿਆਂ ਨੇ ਦਾਅਵਾ ਕੀਤਾ ਕਿ ਉਹਨਾਂ ਦੇ ਬਿਆਨਾਂ ਨੂੰ ਤੋੜ ਮਰੋੜ ਕੇ ਪੇਸ਼ ਕੀਤਾ ਸੀ ਅਤੇ ਰਾਜਨੀਤਿਕ ਤੌਰ ਤੇ ਪ੍ਰਭਾਵਿਤ ਕੀਤਾ ਗਿਆ। ਇਸ ਤਰ੍ਹਾਂ ਉਹਨਾਂ ਅਮਰੀਕਾ ਤੋਂ ਵਤਨ ਪਰਤਣ ਉੱਤੇ ਮਾਮਲਿਆਂ ਨੂੰ ਸਪਸ਼ਟ ਕਰਨ ਦੀ ਵੀ ਆਪਣੀ ਇੱਛਾ ਦਾ ਸੰਕੇਤ ਦਿੱਤਾ ਹੈ। ਤਾਂ ਉਹ ਬੀਤੇ ਦਿਨ ਹੀ ਸੰਕੇਤ ਦੇ ਕੇ ਗਏ ਸੀ ਕਿ ਉਹ ਵਾਪਸ ਪਰਤਣਗੇ ਜਦੋਂ, ਤਾਂ ਉਦੋਂ ਹੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋਣਗੇ। ਤਾਂ ਅੱਜ ਉਹ ਦਿਨ ਆਇਆ ਕਿ ਸ਼੍ਰੀ ਅਕਾਲ ਤਖਤ ਸਾਹਿਬ ਤੇ ਪੇਸ਼ ਹੋ ਰਹੇ ਨੇ ਭਾਈ ਰਣਜੀਤ ਸਿੰਘ ਢੱਡਰੀਆਂ ਵਾਲੇ ਅਤੇ ਆਪਣਾ ਪੱਖ ਰੱਖ ਰਹੇ ਨੇ। ਤੇ ਦੇਖਣਾ ਹੋਏਗਾ ਕਿ ਅੱਜ ਕੀ ਐਲਾਨ ਹੁੰਦਾ, ਕੀ ਅੱਜ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਾ ਦੇ ਖਿਲਾਫ ਜਿਹੜਾ ਹੁਕਮਨਾਮਾ ਜਾਰੀ ਹੋਇਆ ਹੋਇਆ ਬਾਈਕਾਟ ਦਾ, ਕੀ ਉਹ ਅੱਜ ਹੁਕਮਨਾਮਾ ਵਾਪਸ ਹੋਏਗਾ, ਕੀ ਬਾਈਕਾਟ ਤੋੜਿਆ ਜਾਏਗਾ, ਇਹ ਦੇਖਣ ਵਾਲੀ ਗੱਲ ਹੋਏਗੀ। ਅੱਜ ਦਾ ਅਹਿਮ ਦਿਨ ਹੈ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਦੇ ਲਈ, ਖਾਸ ਕਰਕੇ ਸਿੱਖ ਸੰਗਤਾਂ ਲਈ, ਕਿਉਂਕਿ ਬਹੁਤ ਸਾਰੀ ਗਿਣਤੀ ਵਿੱਚ ਸਿੱਖ ਸੰਗਤਾਂ ਜਿਹੜੀਆਂ ਭਾਈ ਰਣਜੀਤ ਸਿੰਘ ਢੱਡਰੀਆਂ ਵਾਲਿਆਂ ਨਾਲ ਜੁੜੀਆਂ ਹੋਈਆਂ ਨੇ। ਦੀਵਾਨ ਵਿੱਚ ਕਾਫੀ ਜਿਹੜਾ ਇਕੱਠ ਸੰਗਤ ਦਾ ਦੇਖਿਆ ਜਾਂਦਾ ਤੇ ਇੱਥੇ ਅਜਿਹੇ ਵਿੱਚ ਜੋ ਸਥਿਤੀ ਹੈ ਜਿਹੜੀ ਹੁਣ ਬਣੀ ਹੋਈ ਹੈ, ਉਹ ਸਿੱਖ ਸੰਗਤਾਂ ਲਈ, ਸਿੱਖ ਧਰਮ ਦੇ ਲਈ ਕਿ ਧਰਮ ਪਰਿਵਰਤਨ ਹੋ ਰਿਹਾ ਹੈ, ਇਸ ਤੇ ਰੋਕ ਲੱਗਣੀ ਚਾਹੀਦੀ ਹੈ, ਪ੍ਰਚਾਰ ਹੈ ਜਿਹੜਾ ਵੱਡੇ ਪੱਧਰ ਤੇ ਹੋਣਾ ਚਾਹੀਦਾ। ਤਾਂ ਉਸ ਸਭ ਨੂੰ ਲੈ ਕੇ ਅੱਜ ਜਿਹੜਾ ਕਿਤੇ ਨਾ ਕਿਤੇ ਅੱਜ ਕੋਈ ਵੱਡਾ ਐਲਾਨ ਵੀ ਹੋ ਸਕਦਾ ਹੈ।